ਰਾਜਪੁਰੇ ਦਾ ਓਵਰਬ੍ਰਿਜ ਜੋ ਮੁਰੰਮਤ ਦੇ ਚੱਲਦੇ ਪਿਛਲੇ ਇੱਕ ਮਹੀਨੇ ਤੋਂ ਬੰਦ ਪਿਆ ਹੈ, ਜਿਸ ਨਾਲ ਇਲਾਕਾ ਵਾਸੀਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਦੋਂ ਲੋਕਾਂ ਨੇ ਪਰੇਸ਼ਾਨ ਹੋ ਕੇ ਆਪਣੀ ਗੁਹਾਰ ਕਿਸਾਨ ਯੂਨੀਅਨ ਚੜੂਨੀ ਗਰੁੱਪ ਦੇ ਜ਼ਿਲ੍ਹਾ ਪ੍ਰਧਾਨ ਅਮਰਿੰਦਰ ਸਿੰਘ ਹੈਪੀ ਹਸਨਪੁਰ ਨੂੰ ਲਗਾਈ ਤਾਂ ਉਹਨਾਂ ਨੇ ਕੀ ਕਿਹਾ, ਆਓ ਦੇਖਦੇ ਹਾਂ ਸ਼ੰਭੂ ਤੋਂ ਰਜਿੰਦਰ ਸਿੰਘ ਮੋਹੀ ਦੀ ਵਿਸ਼ੇਸ਼ ਰਿਪੋਰਟ।
ਮੈਂ ਅਮਰਿੰਦਰ ਸਿੰਘ ਹੈਪੀ, ਜ਼ਿਲ੍ਹਾ ਪਟਿਆਲਾ ਪ੍ਰਧਾਨ, ਪੰਜਾਬ ਕੋਰ ਕਮੇਟੀ ਮੈਂਬਰ। ਮੈਂ ਆਪਣੇ ਇਲਾਕੇ ਦੀ ਸਮੱਸਿਆ, ਸਾਡੇ ਕੋਲ ਜਿਹੜੇ ਲੋਕ ਲੈ ਕੇ ਆਏ ਹੈ ਵੀ ਜਿਹੜਾ ਓਵਰਫਲਾਈ ਪੁਲ ਹੈ ਜਿਹੜਾ ਬਣ ਕੇ ਤਿਆਰ ਹੋ ਗਿਆ, ਜਿੱਥੇ ਤੱਕ ਮੈਨੂੰ ਪਤਾ ਲੱਗਿਆ ਜੀ। ਲੋਕ ਕਹਿੰਦੇ ਵੀ ਪਹਿਲਾਂ ਬਰਸਾਤਾਂ ਦਾ ਟਾਈਮ ਆ ਗਿਆ, ਹੁਣ ਪਹਿਲਾਂ ਹੀ ਬੰਦ ਕਰਤਾ ਇਹਨੂੰ, ਜਾਂ ਤਾਂ ਫਿਰ ਇਲੈਕਸ਼ਨਾਂ ਤੋਂ ਪਹਿਲਾਂ ਕਰਦੇ ਇਹਨੂੰ ਤਿਆਰ। ਹੁਣ ਇਹਨੂੰ ਤਿਆਰ ਕਰਨ ਦੀ ਬਜਾਏ ਐਮਐਲਏ ਤਾਂ ਬੈਠੀ ਹੈ ਬਾਹਰ, ਉਹਨੂੰ ਖੁਲ੍ਹਾਉਣ ਦੀ ਬਜਾਏ ਤਾਂ ਹੁਣ ਜਾਂ ਤਾਂ ਡੀਸੀ ਸਾਹਿਬ ਨੂੰ ਚਾਹੀਦਾ ਵੀ ਆ ਕੇ ਖੁਲ੍ਹਾ ਦਿਆ ਜਾਵੇ ਪੁਲ, ਉਹ ਤਾਂ ਤਿਆਰ ਹੀ ਹੈ। ਨਹੀਂ ਤਾਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਪਬਲਿਕ ਸਾਡੇ ਕੋਲ ਸਮੱਸਿਆ ਲੈ ਕੇ ਆਈ ਹੈ, ਉਹਨਾਂ ਦਾ ਰਾਬਤਾ ਕਰਕੇ ਅਸੀਂ ਸੰਘਰਸ਼ ਵਿੱਢਾਂਗੇ। ਨਹੀਂ ਸਾਨੂੰ ਕੋਈ ਨਾ ਕੋਈ ਹੋਰ ਸੰਘਰਸ਼ ਕਰਨ ਤੇ ਮਜਬੂਰ ਨਾ ਕੀਤਾ ਜਾਵੇ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ, ਇਹਦਾ ਹੱਲ ਕਰਿਆ ਜਾਵੇ। ਬੱਚੇ ਪੜ੍ਹਨ ਵਾਲੇ ਪਰੇਸ਼ਾਨ ਹੈ, ਉਹਨਾਂ ਨੂੰ ਆਉਣ ਜਾਣ ਪਿੱਛੇ ਬੜੀ ਦਿੱਕਤ ਆਉਂਦੀ ਹੈ, ਘੁੰਮ ਕੇ ਆਉਂਦੇ ਆ ਜਾਂ ਬਾਰਿਸ਼ ਪੈ ਜਾਂਦੀ ਹੈ। ਹੁਣ ਤਕਰੀਬਨ ਤਕਰੀਬਨ ਦੋਨੇ ਪੁਲਾਂ 'ਤੇ ਪਾਣੀ ਖੜ੍ਹਿਆ ਸੀਗਾ ਪਰਸੋਂ। ਹੁਣ ਤਾਂ ਇਹਨਾਂ ਨੂੰ ਸੋਚ ਲੈਣਾ ਚਾਹੀਦਾ ਵੀ ਸਾਡੇ ਕੋਲ ਇੱਕੇ ਪੁਲ ਰਸਤਾ ਰਹਿ ਗਿਆ, ਉਹ ਵੀ ਓਵਰਫਲਾਈ ਵਾਲਾ, ਇਹਨੂੰ ਛੇਤੀ ਤੋਂ ਛੇਤੀ ਖੋਲ੍ਹਿਆ ਜਾਵੇ। ਯਾਨੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ 2-4 ਦਿਨਾਂ ਦੇ ਵਿੱਚ ਵਿੱਚ ਆਪਣੇ ਇਲਾਕੇ ਦੇ ਵਿੱਚ ਜਾ ਕੇ ਆਪਣੀ ਪਾਰਟੀ ਦੇ ਵਿੱਚ ਆਪਣੀ ਜਥੇਬੰਦੀਆਂ ਦੇ ਨਾਲ ਲਾ ਕੇ ਨਹੀਂ ਸੰਘਰਸ਼ ਵਿੱਢਾਂਗੇ। ਸਾਨੂੰ ਰਸਤਾ ਖੁੱਲ੍ਹਣਾ ਚਾਹੀਦਾ ਹੈ।
ਤੁਹਾਨੂੰ ਕੀ ਲੱਗਦਾ ਵੀ ਨਾ ਖੁੱਲ੍ਹਣ ਦਾ ਕੀ ਕਾਰਨ ਹੋ ਸਕਦਾ ਵੀ ਜਿਹੜਾ ਬਣਨ ਤੋਂ ਬਾਅਦ ਵੀ?
ਮੈਨੂੰ ਲੱਗਦਾ ਜਿਵੇਂ ਐਮਐਲਏ ਬਾਹਰ ਬੈਠੀ ਹੈ ਵੀ ਉਹ ਨਾ ਆਪਣਾ ਫਾਇਦਾ ਲੈਣ ਦੇ ਮਾਰੇ ਵੀ 15 ਅਗਸਤ ਆ ਰਹੀ ਹੈ ਲਾਗ, ਉਹਦੇ ਵਿੱਚ ਆਪਾਂ ਕੋਈ ਫੇਮ ਲੈਣੀ ਹੈ, ਕੋਈ ਨਾ ਕੋਈ ਇਹਨਾਂ ਨੂੰ ਦਿਖਾਉਣਾ ਵੀ ਪਬਲਿਕ ਨੂੰ ਵੀ ਅਸੀਂ ਇਹ ਕਰਿਆ, ਯਾਨੀ ਕਿ ਪੁਲ ਤਾਂ ਪਹਿਲਾਂ ਬਣਿਆ ਹੋਇਆ, ਕੋਈ ਇਹੋ ਜਿਹੀ ਗੱਲ ਨਹੀਂ। ਉਹਨਾਂ ਦਾ ਇੱਕ ਜੇ ਇਹਨਾਂ ਨੂੰ ਪੁਲ ਬਣਾਉਣਾ ਸੀਗਾ, ਉਹ ਬੱਸ ਸਟੈਂਡ ਵਾਲਾ, ਪੁਰਾਣੇ ਬੱਸ ਸਟੈਂਡ ਵਾਲਾ, ਉਹਨੂੰ ਤਿਆਰ ਕਰਾ ਦਿੰਦੇ, ਇਹਦੀ ਬਜਾਏ ਤਾਂ ਇਹਨੂੰ ਕਿਉਂ ਬੰਦ ਕਰਿਆ ਸੀਗਾ? ਉਹ ਵੀ ਰਸਤਾ ਬੰਦ ਹੋ ਗਿਆ। ਇੱਧਰ ਬਾਰਿਸ਼ ਪੈ ਜਾਂਦੀ ਹੈ, ਬੱਚੇ ਆਉਣ ਜਾਣ ਤੋਂ ਪਰੇਸ਼ਾਨ ਹੈ, ਘੁੰਮ ਕੇ ਆਉਂਦੇ ਪਿੰਡਾਂ ਦੇ ਵਿੱਚ ਨੂੰ ਸਕੂਲ ਵਾਲੇ। ਅੱਜ ਕੱਲ੍ਹ ਬਹੁਤ ਸਮੱਸਿਆ, ਸਾਨੂੰ ਇਲਾਕੇ ਦੀ ਸਮੱਸਿਆ ਆਈ ਵੀ ਹੈ, ਬੰਦੇ ਆਉਂਦੇ ਸਾਡੇ ਕੋਲ ਰੋਜ਼। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਡੀਸੀ ਸਾਹਿਬ ਨੂੰ, ਹੋਰ ਜਿਹੜੇ ਐਸਡੀਐਮ ਸਾਹਿਬ ਨੂੰ, ਰਾਜਪੁਰਾ ਨੂੰ, ਇਹ ਜਲਦ ਤੋਂ ਜਲਦ ਇਹਦਾ ਫੈਸਲਾ ਕਰਿਆ ਜਾਵੇ ਓਵਰਫਲਾਈ ਦਾ। ਯਾਨੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੰਘਰਸ਼ ਵਿੱਢਾਂਗੇ। 2-4 ਦਿਨ ਦੇ ਵਿੱਚ ਵਿੱਚ, 10 ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਖੁੱਲ੍ਹਿਆ ਵਾ ਹੋਣਾ ਚਾਹੀਦਾ, ਨਹੀਂ ਅਸੀਂ ਇਹਨੂੰ ਰੋਡ ਜਾਮ ਕਰਾਂਗੇ ਫਿਰ ਕੋਈ ਨਾ।